ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਬਾਹਮਣ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ। ਨਾਲ ਨਾਲ ਦੋਸਤੋ, ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ ਚੰਗੇ ਮਾਂ-ਬਾਪ ਦਾ ਬੱਚਾ, ਜਿਹੜਾ ਕਿ ਕੱਟਾ ਸਾਹਮਣੇ ਤੁਸੀਂ ਦਿਖਾਈ ਤੁਹਾਨੂੰ ਦੇ ਰਿਹਾ। ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਹਾਲ ਚਾਲ?
ਬਹੁਤ ਵਧੀਆ ਵੀਰੇ।
ਤੇ ਬਾਈ ਜੀ, ਆਪਣਾ ਨਾਮ ਦੱਸ ਦਿਓ।
ਨਾਮ ਮੇਰੇ ਭਗਵਾਨ ਚੰਦ, ਪਿੰਡ ਬਾਹਮਣ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦੇ।
ਠੀਕ ਹੈ। ਵਾਹ ਜੀ ਵਾਹ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
62391 01339।
62391। 01339।
ਹਾਂਜੀ, ਹਾਂਜੀ।
ਠੀਕ ਆ ਬਾਈ ਜੀ, ਅੱਜ ਫਿਰ ਕੱਟਾ ਵਿਕਾਊ ਆਪਣੇ ਕੋਲੇ?
ਹਾਂਜੀ ਵੀਰੇ, ਆਪਣੇ ਕੋਲ ਕੱਟਾ ਬਹੁਤ ਚੰਗੀ ਨਸਲ ਦਾ ਵੀਰੇ ਇਹ ਕੱਟਾ।
ਠੀਕ ਆ, ਤੇ ਆਪਣਾ ਖੇਤੀਬਾੜੀ ਦਾ ਹੀ ਕੰਮ ਆ ਬਾਈ?
ਹਾਂ ਵੀਰੇ, ਖੇਤੀਬਾੜੀ ਦਾ ਕੰਮ ਆ ਜੀ, ਹਾਂਜੀ।
ਇਹ ਕਿਹੜੇ ਬੁੱਲ ਦਾ ਆਪ ਯਾਰ?
ਆਪ ਵੀਰੇ ਇਹ ਸਿਕੰਦਰ ਦਾ ਜੀ।
ਸਿਕੰਦਰ ਦਾ।
ਹਾਂਜੀ।
ਲਕਸ਼ਮੀ ਡੇਅਰੀ ਫਾਰਮਿੰਗ ਵਾਲਿਆਂ ਦਾ ਸਿਕੰਦਰ ਆ, ਉਹਦਾ ਇਹ ਬੱਚਾ। ਤੇ ਇਹਦੀ ਜਿਹੜੀ ਮਾਂ ਬਾਈ ਕਿਹੜੇ ਬੁੱਲ ਦੀ ਆ?
ਮਾਂ ਜੀ ਇਹਦੀ ਹੈਗੀ ਅਰਜਨ ਦੀ ਜੀ।
ਅਰਜਨ ਕੁੰਗੜ ਦੀ।
ਹਾਂਜੀ, ਦੁੱਧ ਬਹੁਤ ਵਧੀਆ ਦਿੱਤਾ ਜੀ ਇਹਨੇ ਪਹਿਲਣ ਨੇ।
ਠੀਕ ਹੈ।
12-13 ਲੀਟਰ ਵਧੀਆ ਦੁੱਧ ਦਿੱਤਾ ਜੀ ਇਹਨੇ।
ਤੇ ਐਤਕੀ ਹਜੇ ਦੂਜੇ ਸੂਏ ਉਹਨੇ ਸੂਣਾ ਹੈ ਤੇ ਪਹਿਲੇ ਸੂਏ ਦਾ?
ਨਹੀਂ ਜੀ, ਇਹ ਬੱਚਾ ਆਪਣਾ ਜੀ ਇਹ ਪਹਿਲੇ ਸੂਏ ਦਾ ਜੀ।
ਇਹ ਕਿੰਨੀ ਕੁ ਉਮਰ ਆ ਬਾਈ ਇਹਦੀ?
ਮੈਂ ਇਹ ਜੀ 11 ਕੁ ਮਹੀਨਿਆਂ ਦਾ ਜੀ ਇਹ।
11 ਮਹੀਨਿਆਂ ਦਾ।
ਹਾਂਜੀ।
ਲਓ ਵੀ ਸੱਜਣੋ, ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਚੰਗਾ ਕੱਟਾ ਹੈ। ਜਿਸ ਕਿਸੇ ਵੀਰ ਨੇ ਆਪਦੇ ਘਰੇ ਰੱਖਣਾ ਤਾਂ ਦੇਖ ਸਕਦੇ ਹੋ ਤੁਸੀਂ, ਹਰ ਪੱਖ ਤੋਂ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਪਿੱਠ ਪੁੜਾ ਹੈ, ਰਾਜੀ ਪਲਿਆ ਚੰਗਾ ਹੈ, ਐਦੂ ਮਗਰਲੇ ਸੂਏ ਦਾ ਹੈ ਤੇ ਹਜੇ ਇਸ ਮੱਝ ਨੇ ਸੂਣਾ ਹੈ, ਇਸ ਮੱਝ ਦਾ ਇਹ ਬੱਚਾ। ਚੰਗੇ ਕੱਦ ਕਾਠ ਦੀ ਹੈ ਦੋਸਤੋ। ਅਰਜਨ ਕੁੰਗੜ ਕੋਈ ਬਾਹਲੀ ਦੱਸਣ ਦੀ ਗੱਲ ਨਹੀਂ ਤੁਹਾਨੂੰ, ਬਹੁਤ ਮਸ਼ਹੂਰ ਬੁੱਲ ਆ। ਤੇ ਇਧਰ ਸਿਕੰਦਰ ਬੁੱਲ ਦਾ ਇਹਦੇ ਮਗਰ ਕੱਟਾ ਸੀਗਾ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋ। ਸੋਹਣੇ ਮੂੰਹ ਮੱਥੇ ਦਾ, ਸਿੰਗ ਵੀ ਬਰੀਕ ਆ, ਗੋਲ ਸਿੰਗ ਦਾ ਬਣੂਗਾ ਤੇ ਪਿਓਰ ਮੋਹਰਾ ਕੈਟਾਗਰੀ ਚ ਪੈਂਦਾ। ਤੇ ਤੋਰ ਕੇ ਵੀ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਨੇ ਆ, ਬਾਕੀ ਤੁਸੀਂ ਆ ਕੇ ਘਰੇ ਜੱਜਮੈਂਟ ਕਰ ਲੈਣੀ ਹੈ। ਕੋਈ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਤੋਰ ਕੇ ਦਿਖਾਉਣਾ ਜ਼ਰੂਰੀ ਹੁੰਦਾ। ਬਹੁਤ ਹੀ ਚੰਗਾ ਬੱਚਾ ਦੋਸਤੋ, ਤੁਸੀਂ ਆ ਕੇ ਦੇਖੋਗੇ ਤਾਂ ਤੁਹਾਡੇ ਪਸੰਦ ਆਊਗਾ। ਕੋਈ ਘਰੇ ਰੱਖਣ ਵਾਲਾ ਵੀਰ ਜਿਹਨੇ ਮੱਝਾਂ ਦੇ ਵਿੱਚ ਕੱਟਾ ਰੱਖਣਾ ਤਾਂ ਦੋਸਤੋ, ਸੀਮਨ ਦੀ ਲੋੜ ਨਹੀਂਗੀ, ਇਹ ਡਾਇਰੈਕਟ ਤੁਸੀਂ ਕ੍ਰਾਸ ਕਰਾ ਸਕਦੇ ਆ ਤੋਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਤੇ ਬਾਈ ਤੋਂ ਮੁੱਲ ਆਪਾਂ ਪੁੱਛ ਦਿੰਨੇ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਵੀਰ ਜੀ ਇਹਦਾ 35,000।
ਮਾਣ ਤਾਨ ਹੋ ਜੂ ਬਾਈ?
ਹਾਂਜੀ ਵੀਰੇ, ਹੋ ਜੂਗਾ ਜੀ।
ਲਓ ਵੀ ਸੱਜਣੋ, ਬਾਹਲਾ ਮੁੱਲ ਨਹੀਂ ਕੀਤਾ ਬਾਈ ਨੇ, 35,000 ਮੁੱਲ ਮੰਗਿਆ ਤੇ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਕੱਟਾ ਪਸੰਦ ਆ ਤਾਂ ਚੰਗੇ ਮਾਂ-ਬਾਪ ਦਾ ਦੋਸਤੋ ਤੇ ਚੰਗਾ ਗਾਂ ਦੁੱਧ ਪ੍ਰੋਡਕਸ਼ਨ ਦੇ ਵਾਸਤੇ ਇਹ ਕੰਮ ਕਰੂਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਸਾਰਾ ਐਡਰੈਸ ਬਾਈ ਨੇ ਦੱਸਤਾ ਹੈ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਜੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਦੋਸਤੋ ਕਿ ਝੋਟਾ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।